ਲਓ ਵੀ ਮਿੱਤਰੋ, ਸਾਰਿਆਂ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ। ਜਿੰਨੇ ਵੀ ਭਰਾ ਆਪਣੇ ਪੇਜ ਦੇ ਨਾਲ ਜੁੜੇ ਨੇ, ਪੇਜ ਨੂੰ ਫੋਲੋ ਕਰ ਲਓ ਤੇ ਆਪਣੇ YouTube channel ਨੂੰ ਵੀ ਸਬਸਕ੍ਰਾਈਬ ਕਰ ਲਓ। ਅੱਜ ਆਪਾਂ ਇੱਕ ਤੁਹਾਡੇ ਲਈ ਇੱਕ ਖਾਸ ਅਤੇ ਨਵੀਂ ਵੀਡੀਓ ਦੇ ਵਿੱਚ ਫੇਰ ਹਾਜ਼ਰ ਹੋਏ ਹਾਂ। ਆਹ ਦੇਖੋ ਬਾਈ ਜੀ, ਬਾਗ ਦੀ ਜਿਹੜੀ ਨਾ ਕਾਸ਼ਤ ਕਰਦੇ ਕਿਸਾਨ ਭਰਾ ਤੇ ਜਿਨ੍ਹਾਂ ਨੇ ਬਾਗ ਅੱਜ ਨਵੇਂ ਚਾਲੂ ਕਰਨੇ ਆ ਤੇ ਨਵੇਂ ਹੀ ਜੋ ਕਿ ਆਉਣ ਵਾਲੇ ਸਾਲ ਦੇ ਵਿੱਚ ਵਧੀਆ ਫਲ ਤੇ ਵਧੀਆ ਮੁਨਾਫਾ ਲੈ ਸਕਦੇ ਨੇ ਭਰਾ। ਇਸ ਵਾਰ ਥੋੜ੍ਹਾ ਜਿਹਾ ਬਾਗਾਂ ਨੂੰ ਫਲ ਆ ਜਿਹੜਾ ਬਹੁਤ ਘੱਟ ਲੱਗਿਆ ਬਾਈ, ਤੇ ਬਾਈਆਂ ਨੇ ਫਿਰ ਵੀ ਮਿਹਨਤ ਨਹੀਂ ਛੱਡੀ ਕਿਉਂਕਿ ਹਿੰਮਤ ਨਹੀਂ ਹਾਰੀ ਬਾਈਆਂ ਨੇ। ਇਸ ਕਰਕੇ ਬਾਈ ਇੱਕ ਤਾਂ ਬਾਗ ਦੇ ਵਿੱਚ ਆਪਾਂ ਪੂਰੀ ਸਾਫ਼ ਸਫਾਈ ਰੱਖਣੀ ਹੈ, ਦੂਜਾ ਨੰਬਰ ਇਹਦੇ ਵਿੱਚ ਆਪਾਂ ਕੋਈ ਸਬਜ਼ੀ ਵਗੈਰਾ ਜ਼ਰੂਰ ਲਾ ਸਕਦੇ ਹਾਂ, ਲੇਕਿਨ ਆਪਾਂ ਨੂੰ ਖੇਚਲਾ ਬਹੁਤ ਜ਼ਿਆਦਾ ਕਰਨੀ ਪਊਗੀ ਬਾਈ, ਕਿਉਂਕਿ ਇਹਦੀ ਸਫਾਈ ਜਿੰਨੀ ਜ਼ਰੂਰੀ, ਮਤਲਬ ਇਹਦੀ ਸਫਾਈ ਜਿੰਨੀ ਆਪਾਂ ਜ਼ਿਆਦਾ ਕਰਾਂਗੇ ਓਡੀ ਆਪਾਂ ਨੂੰ ਚੰਗੀ ਇਹ ਇਨਕਮ ਦੇਊ। ਇਹ ਬਾਗ ਹੈ ਜਿਹੜਾ, ਇਹਦੇ ਵਿੱਚ ਆਪਾਂ ਜ਼ਿਆਦਾ ਕੱਖ ਪੱਠਾ ਨਹੀਂ ਹੋਣ ਦੇਣਾ ਤੇ ਇਹਨੂੰ ਡਰਿਪ ਸਿਸਟਮ ਵਧੀਆ ਚੰਗੇ ਤਰੀਕੇ ਦੇ ਨਾਲ ਚਾਲੂ ਰੱਖਣਾ। ਆਪਾਂ ਡਰਿਪ ਸਿਸਟਮ ਦੀ ਉਹਦੀ ਵੀ ਬੜੀ ਸੰਭਾਲ ਕਰਨੀ ਹੈ, ਕਿਉਂਕਿ ਉਹਦੇ ਸਿਰ 'ਤੇ ਆਪਣਾ ਬਾਗ ਚੱਲਣਾ ਬਾਈ, ਤੇ ਡਰਿਪ ਨਾਲ ਹੀ ਬੜਾ ਕਾਮਯਾਬ ਹੋਣਾ। ਜਿਹੜਾ ਆਪਾਂ ਇਹਦੇ ਨਾਲ ਆਪਾਂ ਖੁੱਲ੍ਹਾ ਪਾਣੀ ਲਾਉਂਦੇ ਹਾਂ ਨਾ, ਉਹ ਪਾਣੀ ਨਹੀਂ ਐਡਾ ਬੈਨੀਫਿਟ ਕਰਦਾ ਇਹਨੂੰ, ਤੇ ਡਰਿਪ ਵਾਲਾ ਪਾਣੀ ਬੜਾ ਵਧੀਆ ਕਾਮਯਾਬ। ਇੱਕ ਨਹਿਰ ਦਾ ਹੀ ਪਾਣੀ ਆਪਾਂ ਕਾਮਯਾਬ ਕਰੂ ਇਹ ਬਾਗ ਨੂੰ ਬਾਈ। ਨਹਿਰ ਦਾ ਪਾਣੀ ਜ਼ਰੂਰ ਲਾਉਣਾ। ਜੇ ਆਪਾਂ ਸਾਂਭ ਸੰਭਾਲ ਕੇ ਲਾਵਾਂਗੇ ਨਾ ਡਰਿਪ ਨਾਲ, ਤਾਂ ਮੈਂ ਕਹਿਣਾ ਵੀ ਬਾਗ ਨੂੰ ਪਾਣੀ ਯਾਰ ਕਦੇ ਨਹੀਂ ਕਟੌਤੀ ਆਉਂਦੀ ਪਾਣੀ ਦੀ ਬਾਗ ਨੂੰ। ਤੇ ਆਹ ਦੇਖੋ ਬਾਈ, ਬਾਈਆਂ ਨੇ ਕਟਾਈ ਦਾ ਕੰਮ ਚਾਲੂ ਕਰਤਾ। ਤੇ ਕਟਾਈ ਦਾ ਬਾਈ ਆ ਦਸੰਬਰ ਮਹੀਨਾ ਜਿਹੜਾ ਨਵੇਂ ਬਾਗ ਆਉਣ ਵਾਲੇ ਦਿਨਾਂ 'ਚ ਜਿਹੜੇ ਅਗਲੇ ਸਾਲ ਫਲ ਲੈਣਾ ਚਾਲੂ ਕਰਨਾ ਬਾਗ, ਤਾਂ ਬਹੁਤ ਵਧੀਆ ਢੁਕਵਾਂ ਸਮਾਂ ਹੈ। ਇਹਦੀ ਕਟਾਈ ਇਸ ਤਰ੍ਹਾਂ ਇਸ ਤਰੀਕੇ ਦੇ ਨਾਲ ਕਰੋ ਬਾਈ। ਆਹ ਦੇਖੋ ਬਾਈ, ਜਮਾਂ ਗੋਲ ਬਣਾਤੇ ਯਾਰ, ਜਿਹੜੇ ਕਿੰਨੂਆਂ ਦੇ ਬੂਝੇ ਸੀ ਨਾ, ਬਹੁਤ ਵਧੀਆ ਕਟਾਈ ਕਰੀ ਹੈ। ਆਹ ਦੇਖੋ ਕਿੱਡੇ ਸ਼ਾਨਦਾਰ ਤਰੀਕੇ ਨਾਲ ਕਟਾਈ ਕਰੀ ਹੈ ਬਾਗ ਦੀ। ਤੇ ਇਸ ਵਾਰ ਫਲ ਹੈਗਾ ਜ਼ਰੂਰ ਹੈ, ਮਤਲਬ ਟਾਵੇਂ ਬੂਝਿਆਂ ਨੂੰ ਤੇ ਟਾਵੇਂ ਹੀ ਫਲ ਆ। ਦੇਖੋ ਬਾਈ ਕਿੰਨੂ ਲੱਗ ਰਹੇ ਨੇ।
ਤੇ ਇੱਕ ਇਹਦੀ ਕਟਾਈ ਦਾ ਆਪਾਂ ਇਹ ਧਿਆਨ ਜ਼ਰੂਰ ਰੱਖਣਾ ਬਾਈ। ਜਿਹੜੀ ਦੇਖੋ ਜੀ, ਆਹ ਦੇਖੋ, ਆਪਾਂ ਤੁਹਾਨੂੰ ਨਿਗਾਹ ਕਰਾ ਦਈਏ, ਇੱਕ ਉਹ ਬੂਝੇ ਤੇ ਉੱਪਰ ਨੂੰ ਟਾਂਗ ਦਿਸੀ ਜਾਂਦੀ, ਉਸ ਤਰ੍ਹਾਂ ਦੀ ਟਾਂਗ ਨਹੀਂ ਰਹਿਣੀ ਚਾਹੀਦੀ ਬਾਈ। ਤੇ ਕਿਉਂਕਿ ਇਹ ਜਿਹੜੀ ਉੱਪਰਲੀ ਇੱਕ ਜ਼ਿਆਦਾ ਵਧੀ ਹੁੰਦੀ ਨਾ ਜਿਹੜੀ ਟਾਂਗ ਇਹਦੀ, ਆਪਾਂ ਡਾਹਣੀ ਕਹਿ ਦਿੰਦੇ ਜਿਹਨੂੰ, ਉਹਦੀ ਆਪਾਂ ਕਟਾਈ ਕਰਨੀ ਹੈ। ਆਹ ਦੇਖੋ, ਜਿਵੇਂ ਇਸ ਬਾਗ ਦੇ ਵਿੱਚ ਹਜੇ ਕਟਾਈ ਕਰਨ ਵਾਲੀ ਪਈ ਹੈ, ਦੇਖ ਸਕਦੇ ਹੋ ਤੁਸੀਂ ਕਿਵੇਂ ਉੱਚੀਆਂ ਨੀਵੀਆਂ ਇਹ, ਇਹਨਾਂ ਦੀ ਕਟਾਈ ਕਰਨੀ ਆਪਾਂ। ਤੇ ਉਹ ਹੁੰਦੀ ਹੈ ਫਾਲਤੂ, ਜਿਹੜੀ ਆਪਾਂ ਉਹ ਡਾਹਣੀ ਕਹਿ ਦਿੰਦੇ ਜਿਹਨੂੰ, ਉਹ ਫਾਲਤੂ ਹੁੰਦੀ ਹੈ ਬਾਈ। ਉਹ ਸਾਰੀ ਪੌਦੇ ਦੀ ਜੋ ਕਿ ਪੇਂਦ ਵਗੈਰਾ ਸਾਰੀ ਹੀ ਖਰਾਬ ਕਰ ਦਿੰਦੀ ਹੈ। ਉਹਦੇ 'ਤੇ ਕਦੇ ਫਲ ਨਾ ਲੱਗੂ। ਸਾਰੇ ਬੂਝਾ ਵੀ ਮਤਲਬ ਜਿਹੜਾ ਬੂਝੇ ਦਾ ਖੁਰਾਕ ਹੈ ਉਹ ਸਾਰੀ ਉਸ ਡਾਹਣੀ ਨੂੰ ਮਿਲਣ ਲੱਗ ਜਾਂਦੀ ਹੈ। ਉਹ ਉੱਪਰ ਹੀ ਉੱਪਰ ਬਸ ਇਕੱਲੀ ਹਾਈਟ ਵਧੀ ਜਾਂਦੀ ਹੈ, ਉਹਦੇ 'ਤੇ ਲੱਗਣਾ ਲਗਾਉਣਾ ਕੁਛ ਨਹੀਂ ਬਾਈ। ਇਹ ਜਿੰਨਾ ਫੈਲੂਗਾ ਉਨਾ ਹੀ ਜ਼ਿਆਦਾ ਫਲ ਦੇਊਗਾ ਇਹ। ਇਹਦਾ ਇੱਕ ਇਹ ਖਾਸ ਗੱਲਾਂ ਦਾ ਧਿਆਨ ਰੱਖਿਆ ਕਰੋ। ਆਪਾਂ ਵੀ ਜ਼ਰੂਰ ਘਰੇ ਪੰਜ ਚਾਰ ਬੂਝੇ ਜਿਹੇ ਲਾਏ ਸੀਗੇ ਅਤੇ ਕਿੰਨੂਆਂ ਨੇ ਬਹੁਤ ਸੋਹਣਾ ਫਲ ਦਿੱਤਾ ਉਹਨਾਂ ਨੇ। ਤੁਹਾਡੇ ਕੋਲ ਵੀਡੀਓ ਆਈ ਹੋਈ ਹੈ ਮੇਰਾ ਖਿਆਲ। ਅਤੇ ਆਪਾਂ ਉਹਨਾਂ ਦੀ ਮਾਲੀ ਕਹਿ ਦਿੰਦੇ, ਆਪਾਂ ਉਹਨਾਂ ਤੋਂ ਕਟਾਈ ਕਰਵਾਈ ਸੀਗੀ, ਕਿਉਂਕਿ ਆਪਣੇ ਕੋਲੇ ਤਾਂ ਉਸ ਤਰ੍ਹਾਂ ਦਾ ਸੰਦ ਵਗੈਰਾ ਹੈ ਨਹੀਂ ਸੀਗੇ, ਕਿਉਂ ਉਹਨਾਂ ਕੋਲੇ ਸਪੈਸ਼ਲ ਕੈਂਚੀ ਹੁੰਦੀ ਇੱਕ, ਇਹ ਕਟਿੰਗ ਵਾਸਤੇ ਜੋ ਬਾਗਾਂ ਵਾਲੇ ਵਾਸਤੇ ਹੁੰਦੀ ਹੈ, ਅਤੇ ਉਹਦੇ ਨਾਲ ਆਪਾਂ ਕਟਿੰਗ ਕਰਵਾਈ ਅਤੇ ਦਵਾਈ ਵੀ ਪਵਾਈ ਉਹਨਾਂ ਤੋਂ ਆਪਾਂ ਖਾਦ ਵਗੈਰਾ, ਅਤੇ ਬਹੁਤ ਵਧੀਆ ਫਲ ਲੱਗਿਆ ਬਾਈ। ਇਸ ਤਰੀਕੇ ਨਾਲ ਕਹਿੰਦੇ ਅਣਜਾਣ ਬੰਦਾ ਨਹੀਂ ਕਟਿੰਗ ਕਰ ਸਕਦਾ ਇਹਦੀ। ਅਤੇ ਆਹ ਬਾਈਆਂ ਨੇ ਕਟਿੰਗ ਕਰੀ ਹੈ, ਬਹੁਤ ਸੋਹਣੀ ਲੱਗੀ ਬਾਈ ਕਟਿੰਗ। ਅਤੇ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ, ਜਿਹੜੇ ਜਿਹੜੇ ਭਰਾ ਬਾਗਾਂ ਦੀ ਖੇਤੀ ਕਰਦੇ ਨੇ, ਸਪੈਸ਼ਲ ਜਿਵੇਂ ਕਿੰਨੂ ਦੀ ਬਾਗ ਦੀ, ਮਾਲਟੇ ਦੇ ਬਾਗ ਦੀ ਖੇਤੀ ਕਰਦੇ ਨੇ, ਅਤੇ ਬਾਗਾਂ ਦਾ ਜ਼ਰੂਰ ਧਿਆਨ ਰੱਖਣ, ਤਾਂ ਕਿ ਇਸ ਟਾਈਮ ਹੀ ਇਹਦਾ ਧਿਆਨ ਰੱਖਾਂਗੇ ਤਾਂ ਆਪਾਂ ਆਉਣ ਵਾਲੇ ਗੇੜੇ ਫਲ ਵਧੀਆ ਲੈ ਸਕਾਂਗੇ ਬਾਈ। ਅਤੇ ਇਹ ਵੀਡੀਓ ਨੂੰ ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ ਬਾਈ, ਆਪਣੇ ਆਪਣੇ ਵਿਚਾਰ ਜ਼ਰੂਰ ਦੱਸੋ, ਅਤੇ ਕਿਉਂਕਿ ਇੱਕ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਬਾਈ। ਸ਼ੇਅਰ ਇੰਨੀ ਕੁ ਕਰਿਓ ਤਾਂ ਕਿ ਬਾਗਾਂ ਵਾਲੇ ਕਿਸਾਨਾਂ ਦੇ ਫੋਨਾਂ ਦੇ ਵਿੱਚ ਵੀਡੀਓ ਪਹੁੰਚਣੀ ਜ਼ਰੂਰੀ ਹੈ। ਆਹ ਦਸੰਬਰ ਦਾ ਮਹੀਨਾ ਜਿਹੜਾ, ਇਹ ਕਟਿੰਗ ਦਾ ਪੂਰਾ ਢੁਕਵਾਂ ਸਮਾਂ। ਜਿਹੜੇ ਬਾਗ ਨੇ ਹਜੇ ਫਲ ਨਹੀਂ ਦਿੱਤਾ ਉਹਨਾਂ ਦੀ ਕਟਾਈ, ਕਿਉਂ ਨਵੇਂ ਬਾਗ ਦੀ ਕਟਾਈ ਸ਼ੁਰੂ ਹੁੰਦੀ ਹੈ, ਅਤੇ ਜਿਹੜਿਆਂ ਦੇ ਵਿੱਚ ਫਲ ਹੈਗਾ ਉਹਨਾਂ ਦੀ ਤਾਂ ਤੁੜਾਈ ਦਾ ਪੂਰਾ ਜ਼ੋਰ ਚੱਲੀ ਜਾਂਦਾ ਹੁਣ, ਕਿਉਂਕਿ ਮਹੀਨਾ ਵੀਹ ਦਿਨ ਫਲ ਮੇਰਾ ਖਿਆਲ ਆ ਵੀ ਹੋਰ ਚੱਲਣਾ ਗਾ। ਅਤੇ ਵੀਡੀਓ ਅੱਜ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਧੰਨਵਾਦ ਜੀ।